ਸੈਂਟਰ ਸਰਕਾਰ ਨੇ ਸਾਰੇ ਸੂਬਿਆਂ ਨੂੰ ਕਿਹਾ ਕਿ ਜਿਹੜਾ ਬਿਜਲੀ ਬੋਰਡ ਆ, ਉਹਦੀਆਂ ਨਿੱਜੀਕਰਨ ਦੀਆਂ ਨੀਤੀਆਂ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦਾ। ਸੋ ਸਾਡਾ ਮਕਸਦ ਆ ਕਿ ਪੰਜਾਬ ਸਰਕਾਰ ਆ ਜਿਹੜੀ, ਪੂਰੇ ਫੋਰਮਾਂ ਦਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਿ ਜਿਹੜਾ ਪੰਜਾਬ ਸਰਕਾਰ ਆ ਉਹ ਜਵਾਬ ਦੇਵੇ ਸੈਂਟਰ ਨੂੰ ਕਿ ਇਹ ਪ੍ਰਾਈਵੇਟ ਹੱਥਾਂ 'ਚ ਅਸੀਂ ਨਹੀਂ ਦੇਣਾ ਚਾਹੁੰਦੇ, ਕਿਉਂਕਿ ਅਦਾਰੇ ਨੇ ਜਿਹੜੇ ਸਾਡੇ, ਇਹ ਆਮ ਲੋਕਾਂ ਦੀ ਜੇਬ ਦੇ ਵਿੱਚੋਂ ਪੈਸਾ ਇਕੱਠਾ ਹੋ ਕੇ ਸਾਡੇ ਆਪਦੇ ਨਿੱਜੀ ਅਦਾਰੇ ਨੇ ਲੋਕਾਂ ਦੇ, ਜਿਹੜੇ ਇਹ ਪ੍ਰਾਈਵੇਟ ਕਾਰਪੋਰੇਟਾਂ ਨੂੰ ਸਾਡੀਆਂ ਜ਼ਮੀਨਾਂ, ਚਾਹੇ ਉਹ ਪੰਚਾਇਤੀ ਜ਼ਮੀਨਾਂ ਹੋਣ, ਚਾਹੇ ਉਹ ਸਰਕਾਰੀ ਅਦਾਰੇ ਹੋਣ, ਸਾਡੇ ਆਮ ਲੋਕਾਂ ਦੇ ਬਣਦੇ ਨੇ। ਸੋ ਜੇ ਬਿਜਲੀ ਬੋਰਡ ਪ੍ਰਾਈਵੇਟ ਹੋ ਜਾਂਦਾ ਤਾਂ ਆਉਣ ਵਾਲੇ ਸਮੇਂ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਭਰਾਵੋ ਕਿ ਸਾਡੇ ਘਰਾਂ ਦੇ ਵਿੱਚੋਂ ਪੱਖੇ, ਫਰਿੱਜ, ਏਸੀ ਚਲਾਉਣੇ ਤਾਂ ਦੂਰ ਦੀ ਗੱਲ, ਸਾਤੋਂ ਬਲਬ ਨਹੀਂ ਚੱਲਣਾ। ਇਹ ਬਿਜਲੀ ਆ ਜਿਹੜੀ ਇੰਨੀ ਮਹਿੰਗੀ ਹੋ ਜਾਣੀ ਆ, ਇੰਨੀ ਮਹਿੰਗੀ ਕਰ ਦੇਣੀ ਆ ਇਹਨਾਂ ਕਾਰਪੋਰੇਟ ਘਰਾਣਿਆਂ ਨੇ। ਕਿਉਂਕਿ ਪਹਿਲਾਂ ਦੇਖਿਆ ਜੀਓ ਦਾ ਸਿੰਮ ਆਇਆ ਸੀ ਬਾਈ, ਫ੍ਰੀ ਦਿੱਤਾ। ਅਸੀਂ ਫ੍ਰੀ ਦੇ ਚੱਕਰ 'ਚ ਪੈ ਕੇ ਜਿਹੜੀਆਂ ਵੱਡੀਆਂ ਵੱਡੀਆਂ ਸਾਡੀਆਂ ਸਰਕਾਰੀ ਅਦਾਰੇ ਸੀ ਹੋਰ, ਏਅਰਟੈਲ, ਸਪੈਸ, BSNL, ਬਾਈ ਸਾਰੀਆਂ ਖੂੰਜੇ ਲਾਤੀਆਂ। ਪਰ ਅੱਜ ਦੇਖ ਲਓ ਜਿਹੜਾ ਜੀਓ ਦਾ ਸਿੰਮ ਆ, ਜੀਓ ਦਾ ਪੈਕ ਆ, ਉਹ ਮਹੀਨੇ ਦਾ ਕਿੰਨੇ ਰੁਪਈਆਂ ਦਾ। ਇਹ ਪਾਲਿਸੀਆਂ ਨੇ ਜਿਹੜੀਆਂ ਸਾਨੂੰ ਫ੍ਰੀ ਬਿਜਲੀ ਦਿੱਤੀ ਹੋਈ ਆ, ਇਹ ਆਉਣ ਵਾਲੇ ਸਮੇਂ 'ਚ ਸਾਡੀ ਸਮਰੱਥਾ ਤੋਂ ਬਾਹਰ ਹੋ ਜਾਣੀ ਆ। ਸਾਤੋਂ ਬਲਬ ਨਹੀਂ ਜਗਣਾ ਘਰਾਂ ਦਾ, ਅਸੀਂ ਹਨੇਰੇ ਦੇ ਵਿੱਚ ਬੈਠਿਆ ਕਰਾਂਗੇ। ਸੋ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਭਰਾਵੋ ਲਿਕੜੋ ਘਰਾਂ ਦੇ ਵਿੱਚੋਂ। ਜਿਹੜੇ ਦਿੱਲੀ ਅੰਦੋਲਨ ਵਕਤ ਅਸੀਂ ਇਹੋ ਜਿਹੇ ਕਾਨੂੰਨ ਰੱਦ ਕਰਵਾ ਕੇ ਆਏ ਸੀ, ਉਦੋਂ ਵੀ ਘਾਤਕ ਕਾਨੂੰਨ ਨੇ ਇਹ ਜਿਹੜੇ ਸਾਡੇ ਲੋਕਾਂ ਤੇ ਥੋਪੇ ਜਾ ਰਹੇ ਨੇ। ਉਦੋਂ ਤਾਂ ਅਸੀਂ ਕਹਿੰਦੇ ਸੀ ਵੀ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਹੁਣ ਜ਼ਮੀਨਾਂ ਵਾਲਾ ਮਸਲਾ ਨਹੀਂ, ਹੁਣ ਤਾਂ ਤੁਹਾਡੇ ਘਰਾਂ ਤੱਕ ਆ ਗਈ, ਤੁਹਾਡੇ ਚੁੱਲ੍ਹਿਆਂ ਤੱਕ ਆ ਗਈ ਲੜਾਈ। ਤੁਹਾਡੇ ਚੁੱਲ੍ਹਿਆਂ ਨੂੰ ਹਨੇਰੇ ਦੇ ਵਿੱਚ ਰੱਖਿਆ ਜਾਊਗਾ ਆਉਣ ਵਾਲੇ ਸਮੇਂ 'ਚ ਜੇ ਪ੍ਰਾਈਵੇਟ ਹੋ ਜਾਂਦਾ ਇਹ ਬਿਜਲੀ ਬੋਰਡ। ਸੋ ਜ਼ਿਆਦਾ ਨਹੀਂ ਕਹਿੰਦੇ ਅਸੀਂ ਕਿ ਭਰਾਵੋ ਲਿਕੜੋ ਘਰਾਂ ਦੇ ਵਿੱਚੋਂ, ਆ ਕੇ ਰੋਡਾਂ ਉੱਪਰ ਆਪਦੇ ਘਰਾਂ ਚੋਂ ਲਿਕੜੋ, ਕਿਉਂਕਿ ਇਹ ਜਿਹੜਾ ਰੇਲਵੇ ਟਰੈਕ ਹੈ, ਇਹ ਪੁਲਿਸ ਪ੍ਰਸ਼ਾਸਨ ਵੀ ਅੱਜ ਖੜਾ, ਕਹਿੰਦੇ ਵੀ ਚੜ੍ਹਨ ਨਹੀਂ ਦੇਣਾ ਅਸੀਂ। ਉਹਦੇ ਵਿੱਚੋਂ ਸਾਫ਼ ਦਿਸਦਾ ਵੀ ਜਿਹੜੀ ਪੰਜਾਬ ਸਰਕਾਰ ਉਹ ਕਹਿੰਦੀ ਸੀ ਅਸੀਂ ਲੋਕਾਂ ਦੇ ਆਂ, ਪਰ ਉਹ ਲੋਕਾਂ ਦੇ ਨਹੀਂ, ਉਹ ਜੋਕਾਂ ਦੇ ਨੇ। ਅੱਜ ਵੀ ਲੋਕ ਤਾਂ ਸੜਕਾਂ ਦੇ ਉੱਪਰ ਨੇ, ਉਹ ਜੋਕਾਂ ਦੀ ਗੱਲ ਕਰਦੇ ਨੇ, ਉਹ ਕਾਰਪੋਰੇਟਾਂ ਦੀ ਗੱਲ ਕਰਦੀ ਆ ਪੰਜਾਬ ਸਰਕਾਰ। ਆਹ ਦੇਖੋ ਕਿੰਨੀ ਪੁਲਿਸ ਲਾ ਰੱਖੀ ਆ ਉਰੇ, ਕਹਿੰਦੇ ਰੇਲਵੇ ਟਰੈਕ ਤੇ ਚੜ੍ਹਨ ਨਹੀਂ ਦੇਣਾ ਅਸੀਂ। ਸੋ ਕਹਿਣਾ ਚਾਹੁੰਦੇ ਆ ਕਿ ਭਰਾਵੋ ਵੱਡੀ ਗਿਣਤੀ ਦੇ ਵਿੱਚ ਵੱਡੇ ਜਿਹੜੇ ਐਜੀਟੇਸ਼ਨ ਨੇ, ਜੇ ਅੱਜ ਨਾ ਚੜ੍ਹਨ ਦਿੱਤਾ, ਸਾਡੀ ਅਗਲੀ ਜਿਹੜੀ 10 ਤਰੀਕ ਨੂੰ ਕਾਲ ਆ ਕਿਸਾਨ ਮਜ਼ਦੂਰ ਮੋਰਚੇ ਦੀ ਵੀ ਘਰਾਂ ਦੇ ਵਿੱਚੋਂ ਚਿੱਪ ਵਾਲੇ ਮੀਟਰ ਪੱਟ ਕੇ ਬਾਈ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਹੋਣਗੇ, ਸਿੱਧੀ ਲਾਈਟ ਚਲਾਵਾਂਗੇ। ਸਾਨੂੰ ਉਹੀ ਡਿਜੀਟਲ ਮੀਟਰ ਪੁਰਾਣੇ ਚਾਹੀਦੇ ਨੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਜਿਹੜੇ ਸਰਕਾਰੀ ਅਦਾਰੇ ਨੇ, ਸਾਡੇ ਲੋਕਾਂ ਦੇ ਅਦਾਰੇ ਨੇ, ਕਿਉਂਕਿ ਆਉਣ ਵਾਲੇ ਬੱਚਿਆਂ ਨੇ ਸਾਡਿਆਂ ਨੇ ਨੌਕਰੀ ਕਰਨੀ ਹੈ ਜੇ ਅਦਾਰੇ ਬਚਣਗੇ ਸਾਡੇ। ਜੇ ਅਦਾਰੇ ਨਹੀਂ ਬਚਣਗੇ ਤਾਂ ਸਾਡੇ ਬੱਚਿਆਂ ਨੂੰ ਨੌਕਰੀ ਨਹੀਂ ਉਰੇ। ਸਾਡੇ ਬੱਚੇ ਪਹਿਲਾਂ ਹੀ ਧੜਾ ਧੜ ਬਾਹਰ ਜਾ ਰਹੇ ਨੇ।
ਸੋ ਅਸੀਂ ਨਹੀਂ ਚਾਹੁੰਦੇ ਕਿ ਨਿੱਜੀਕਰਨ ਹੋਵੇ। ਅਸੀਂ ਡਟਵੇਂ ਹੱਥਾਂ ਦੇ ਨਾਲ, ਸੋ ਆਪਦੇ ਜੁੱਸੇ ਦੇ ਨਾਲ ਅਸੀਂ ਆਉਣ ਵਾਲੇ ਸਮੇਂ ਵਿੱਚ ਵੱਡੇ ਸੰਘਰਸ਼ ਵਿੱਢਾਂਗੇ ਇਸ ਤੇ।
ਮੈਂ ਪਰਵਿੰਦਰ ਸਿੰਘ ਬਾਬਰਪੁਰ, BKU ਏਕਤਾ ਆਜ਼ਾਦ ਤੋਂ। ਸੋ ਅੱਜ ਦਾ ਜਿਹੜਾ ਪ੍ਰੋਟੈਸਟ ਹੈ, KKM form ਵੱਲੋਂ, ਜੋ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਦੀ ਫੋਰਮ ਹੈ, ਇਹਦੇ ਵੱਲੋਂ ਉਲੀਕਿਆ ਗਿਆ ਹੈ, ਕਿਉਂਕਿ ਜੀ ਇੱਕ ਜਿਹੜਾ ਖਰੜਾ ਹੈ ਕੇਂਦਰ ਵੱਲੋਂ ਪੰਜਾਬ ਸਰਕਾਰ ਨੂੰ ਆਇਆ ਬਿਜਲੀ ਬੋਰਡ ਦੇ ਸਬੰਧ ਦੇ ਵਿੱਚ, ਜੋ ਬਿਜਲੀ ਐਕਟ 2025, ਜੋ ਅਗਲੇ ਮਤਲਬ ਸਮੇਂ ਦੇ ਵਿੱਚ ਲਾਗੂ ਹੋਣ ਜਾ ਰਿਹਾ ਅਗਲੇ ਸਾਲ ਦੇ ਵਿੱਚ, ਜਿਹਦੇ 'ਚ ਸੈਂਟਰ ਸਰਕਾਰ ਨੇ ਪਹਿਲਾਂ ਹੀ ਪੰਜਾਬ ਸਰਕਾਰ ਨੂੰ ਇਹ ਹਦਾਇਤਾਂ ਜਾਰੀ ਕਰਤੀਆਂ ਵੀ ਜਿੰਨੀਆਂ ਵੀ ਸਬਸਿਡੀਆਂ ਨੇ, ਚਾਹੇ ਉਹ ਕਿਸਾਨੀ ਨੂੰ ਨੇ, ਚਾਹੇ ਹੋਰ ਕਿਸੇ ਵੀ ਤਰ੍ਹਾਂ ਦੀਆਂ ਸਬਸਿਡੀਆਂ ਉਹ ਦਿੰਦੇ, ਉਹ ਸਾਰੀਆਂ ਬੰਦ ਕੀਤੀਆਂ ਜਾਣ। ਚਾਹੇ ਉਹ ਸਾਡੇ ਮੋਟਰਾਂ ਵਾਲੀ ਬਿਜਲੀ ਹੈ ਜਾਂ ਮੋਟਰਾਂ ਤੇ ਮੀਟਰ ਲੱਗਣ ਵਾਲੀ ਗੱਲ ਹੈ, ਇਹ ਸਬਸਿਡੀ ਵੀ ਸਾਰੀ ਬੰਦ ਚਾਹੁੰਦੀ ਹੈ ਸੈਂਟਰ ਸਰਕਾਰ। ਸੋ ਇਹਦੇ ਤੇ ਜਵਾਬ ਮੰਗਿਆ ਪੰਜਾਬ ਸਰਕਾਰ ਦਾ, ਜਿਹਦੇ ਤੇ ਹਜੇ ਤੱਕ ਪੰਜਾਬ ਸਰਕਾਰ ਬਿਲਕੁਲ ਚੁੱਪ ਹੈ। ਸੋ ਅਸੀਂ ਮਤਲਬ ਪ੍ਰੋਟੈਸਟ ਇਸ ਲਈ ਕੀਤਾ ਹੈ ਵੀ ਪੰਜਾਬ ਸਰਕਾਰ ਇਹ ਤੇ ਕੋਰੀ ਨਾ ਕਰੇ ਸੈਂਟਰ ਸਰਕਾਰ ਨੂੰ, ਕਿਉਂਕਿ ਉਹ ਦੂਜੇ ਪਾਸੇ ਅਸੀਂ ਇਹ ਦੇਖਦੇ ਹਾਂ ਵੀ ਇੰਨੀ ਵੱਡੀ ਪੱਧਰ ਤੇ ਫੋਰਸ ਲਾ ਕੇ ਅੱਜ ਵਾਲੇ ਪ੍ਰੋਟੈਸਟ ਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਨੇ, ਜਾਂ ਕੱਲ੍ਹ ਰਾਤ ਨੂੰ ਘਰਾਂ ਦੇ ਵਿੱਚ ਸਾਡੇ ਖੁਦ ਦੇ ਛਾਪੇਮਾਰੀਆਂ ਕਰਕੇ ਸਾਡੇ ਗੇਟ ਤੋੜ ਕੇ ਭੰਨੇ ਗਏ ਨੇਗੇ। ਸੋ ਇਹ ਮਤਲਬ ਕਹਿਣ ਦੀ ਗੱਲ ਨਹੀਂ, ਇਹ ਵੀ ਸਾਫ਼ ਸਾਬਤ ਹੁੰਦਾ ਹੈ ਵੀ ਪੰਜਾਬ ਸਰਕਾਰ ਹੈ ਜਿਹੜੀ ਸੈਂਟਰ ਦੇ ਪੱਖ ਦੇ ਵਿੱਚ ਬਿਲਕੁਲ ਭੁਗਤ ਰਹੀ ਹੈ ਇਹ ਚੀਜ਼ ਦੇ ਵਿੱਚ। ਸੋ ਆਪਾਂ ਇਹਨੂੰ ਸਰਕਾਰ ਨਹੀਂ ਅਸੀਂ ਕਹਿ ਸਕਦੇ ਵੀ ਜਿਹੜੀ ਝਾੜੂ ਵਾਲਿਆਂ ਦੀ ਪਾਰਟੀ ਆ, ਇਹ ਇੱਕ ਡੀਲਰ ਨੇ ਜਿਹੜੇ ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਨੇ, ਚਾਹੇ ਉਹ ਜ਼ਮੀਨਾਂ ਨੂੰ ਵੇਚ ਰਹੇ ਨੇਗੇ ਜਾਂ ਆਪਣੇ ਲੈਂਡ ਪੂਲਿੰਗ ਵਾਲਾ ਆ ਰਿਹਾ ਹੈ, ਉਹ ਇਹਨਾਂ ਦਾ ਰੱਦ ਕਰਾਇਆ, ਜਾਂ ਬਿਜਲੀ ਬੋਰਡ ਦੀ ਜ਼ਮੀਨ ਵੇਚਣ ਤੇ ਲੱਗੇ ਹੋਏ, ਜਾਂ ਖੇਤੀਬਾੜੀ ਯੂਨੀਵਰਸਿਟੀ ਦੀ ਲੱਗੇ ਹੋਏ ਨੇ, ਜਾਂ ਪੰਚਾਇਤਾਂ ਵਾਲੀ ਜ਼ਮੀਨ ਵੇਚਣ ਤੇ ਲੱਗੇ ਹੋਏ ਨੇ, ਡੀਲਰ ਨੇ। ਇਹਨਾਂ ਨੂੰ ਜਿੱਥੋਂ ਵੀ ਮੁਨਾਫਾ ਹੁੰਦਾ ਹੈ, ਕਾਰਪੋਰੇਟਾਂ ਦੇ ਹੱਥ ਠੋਕੇ ਵੀ ਤਾਂ ਹੀ ਬਣ ਰਹੇ ਨੇ, ਕਿਉਂਕਿ ਇਹਨਾਂ ਨੂੰ ਪਤਾ ਵੀ ਪਹਿਲੀ ਔਰ ਆਖਰੀ ਵਾਰ ਅਸੀਂ ਪੰਜਾਬ ਦੇ ਵਿੱਚ ਆਏ ਹਾਂ, ਸਰਕਾਰ ਸਾਡੀ ਬਣੀ ਹੈ, ਇਸ ਤੋਂ ਬਾਅਦ ਸਾਡੀ ਬਣਨੀ ਨਹੀਂ, ਵੀ ਕਦੇ ਘਰ ਭਰ ਲਓ ਜਿਹੜੇ ਭਰਨੇ ਨੇ। ਕਿਉਂਕਿ ਉਹੀ ਇਹ ਮਤਲਬ ਭਗਵੰਤ ਮਾਨ ਆ ਜਿਹੜਾ ਐਂ ਕਹਿੰਦਾ ਸੀ ਮੈਂ ਆਮ ਘਰਾਂ ਦਾ ਧੀ ਪੁੱਤ ਆਂ, ਕਿਸਾਨੀ ਦਾ ਦਰਦ ਮੈਂ ਜਾਣਦਾ, ਇੰਜਣਾਂ ਦੇ ਮੂਹਰੇ ਮੈਂ ਪਿਆ ਹੋਇਆ, ਧੂੰਆਂ ਫੱਕਿਆ ਹੋਇਆ। ਸੋ ਅੱਜ ਇਹ ਸਾਫ਼ ਸਾਬਤ ਹੁੰਦਾ ਹੈ ਵੀ ਤੈਂ ਮਤਲਬ ਕਿਸਾਨੀ ਦੇ ਪਿੱਠ ਦੇ ਵਿੱਚ ਪਹਿਲਾਂ ਤਾਂ ਉਦੋਂ ਜਿੱਦੇ ਸ਼ੰਭੂ ਔਰ ਖਨੌਰੀ ਬਾਰਡਰ ਤੋਂ ਤੈਂ ਮੋਰਚਾ ਪਟਾਇਆ ਔਰ ਮਤਲਬ ਮੀਟਿੰਗ ਤੇ ਸੱਦ ਕੇ ਸਾਡੇ ਆਗੂਆਂ ਦੀ ਚੰਡੀਗੜ੍ਹ ਤੋਂ ਗ੍ਰਿਫਤਾਰੀਆਂ ਕਰਾਈਆਂ, ਉਦੋਂ ਪਹਿਲਾ ਛੁਰਾ ਤੈਂ ਪੰਜਾਬ ਦੀ ਕਿਸਾਨੀ ਦੇ ਪਿੱਠ ਦੇ ਉੱਪਰ ਮਾਰਿਆ। ਅੱਜ ਦੂਜਾ ਛੁਰਾ ਤੂੰ ਇਹ ਮਾਰ ਰਿਹਾ ਹੈ ਜਿਹੜਾ ਪੰਜਾਬ ਨੂੰ ਮਤਲਬ ਨਿੱਜੀਕਰਨ ਬਿਜਲੀ ਬੋਰਡ ਦਾ ਪੰਜਾਬ ਦੇ ਵਿੱਚ ਕਰਾ ਰਿਹਾ ਹੈ। ਸੋ ਇਹਦੇ ਤੇ ਮੈਂ ਇਹ ਸਮਝਦਾ ਵੀ ਇੱਥੇ ਗੱਲ ਇਕੱਲੀ ਇਹ ਨਹੀਂ ਹੈ ਵੀ ਇਕੱਲੀ ਕਿਸਾਨੀ ਦਾ ਦੁੱਖ ਹੈ ਇਹ। ਇਹ ਜਿਹੜੇ ਬੰਦੇ ਨੇ ਸਵੇਰੇ ਤੋਂ ਸ਼ਾਮ ਤੱਕ ਕਮਾ ਕੇ ਖਾਣਾ, ਉਹਦੇ ਲਈ ਸਭ ਤੋਂ ਵੱਡੀ ਸਮੱਸਿਆ ਇਹ। ਜਿਹੜੇ ਚਿੱਪ ਵਾਲੇ ਮੀਟਰ ਲੱਗਣਗੇ, ਉਹ 700 ਰੁਪਇਆ ਦਿਹਾੜੀ ਬਣਾਉਣ ਵਾਲਾ, ਇਹਨਾਂ ਦੀ ਅੱਜ 8 ਰੁਪਏ ਯੂਨਿਟ ਇੱਥੇ ਹੈਗੀ ਆ, ਕੱਲ੍ਹ ਨੂੰ ਮਨ ਮਰਜ਼ੀ ਦੇ ਰੇਟ ਤੈਅ ਹੋਣਗੇ, ਕਿੱਥੋਂ ਉਹ ਘਰ ਪੂਰਾ ਹੋ ਜੂ, ਕਿੱਥੋਂ ਉਹ ਪੱਖਾ ਘੁਮਾ ਲੂ, ਕਿੱਥੋਂ ਫਰਿੱਜ ਚਲਾ ਲੂ ਉਹ। ਉਹਨਾਂ ਵਾਸਤੇ ਵੱਡੀ ਸਮੱਸਿਆ ਖੜ੍ਹੀ ਹੋ ਰਹੀ ਆ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਨੇ। ਮੋਬਾਈਲ ਵਾਂਗ ਪਹਿਲਾਂ ਪੈਸੇ ਉਹਨਾਂ ਨੂੰ ਪਾਉਣੇ ਪਿਆ ਕਰਨਗੇ। ਹੁਣ ਤਾਂ 2-2 ਮਹੀਨੇ ਲੰਘ ਵੀ ਜਾਂਦੇ ਨੇ, ਫੇਰ ਨਹੀਂ, ਫੇਰ ਤਾਂ 1 ਘੰਟਾ ਵੀ ਨਹੀਂ ਲੰਘਣਾ। ਇਸ ਕਰਕੇ ਵੀ ਉਹਨਾਂ ਨੂੰ ਕੁੱਲ ਵਰਗ ਤੇ ਇਹ ਡਾਕਾ ਹੈ, ਹਰੇਕ ਵਰਗ ਨੂੰ ਇਹਦਾ ਨੁਕਸਾਨ ਹੈ, ਮੁਲਾਜ਼ਮਾਂ ਨੂੰ ਵੀ ਹੈ।
ਜਿਹੜੇ ਮੁਲਾਜ਼ਮ ਬਿਜਲੀ ਬੋਰਡ ਦੇ ਵਿੱਚ ਨੌਕਰੀਆਂ ਕਰਦੇ ਨੇ, 1.5-1.5 ਲੱਖ ਰੁਪਇਆ, ਲੱਖ ਲੱਖ ਰੁਪਇਆ ਤਨਖਾਹ, ਕਿ ਜਦੋਂ ਪ੍ਰਾਈਵੇਟ ਹੋ ਗਏ ਕਿ ਬਾਈ ਤੁਹਾਨੂੰ 1.5-1.5 ਲੱਖ ਰੁਪਇਆ ਮਿਲੂਗਾ? ਤੁਹਾਡੇ ਵਰਗੇ ਨਹੀਂ ਉਹਨਾਂ ਨੂੰ ਲੋੜ ਹੈ। ਉਹਨਾਂ ਨੂੰ 10-10 ਹਜ਼ਾਰ ਦੇ ਵਾਧੂ, ਬੇਰੁਜ਼ਗਾਰ ਜਨਤਾ ਫਿਰਦੀ ਆ, 10-10 ਹਜ਼ਾਰ ਦੇ ਵਾਧੂ ਉਹਨਾਂ ਨੂੰ ਮੁਲਾਜ਼ਮ ਮਿਲ ਜਾਣਗੇ। ਇਸ ਕਰਕੇ ਵੀ ਤੁਸੀਂ ਵੀ, ਤੁਹਾਡੀ ਵੀ ਛੁੱਟੀ ਹੋਣੀ ਹੈ ਜੇ ਪ੍ਰਾਈਵੇਟ ਹੱਥਾਂ ਦੇ ਵਿੱਚ ਇਹ ਜਾਂਦਾ ਹੈ। ਤਾਂ ਇਸ ਕਰਕੇ ਵੀ ਇਕੱਠੇ ਹੋ ਜਾਓ ਜੇ ਬਚਣਾ, ਇਹਦਾ ਡਟ ਕੇ ਆਪਾਂ ਵਿਰੋਧ ਕਰੋ, ਕਿਉਂਕਿ ਜਿਹੜੀ ਇਹ ਆਪਾਂ ਕਹਿ ਲਈਏ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦਾ ਬਾਈ ਸਦਾ ਹੀ ਸਰਕਾਰ ਦੇ ਪਿੱਠ ਦੇ ਉੱਪਰ ਖੜਾ ਹੈ, ਅੱਜ ਵੀ ਖੜਾ ਹੈ। ਕਿਉਂਕਿ ਪਿੱਛੇ ਆਪਾਂ ਦੇਖਿਆ ਵੀ ਇਲੈਕਸ਼ਨ ਆ ਗਈਆਂ ਹੁਣ, ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ, ਉਹਦੇ 'ਚ ਐਸਐਸਪੀ ਤੁਸੀਂ ਵੀਡੀਓ ਮਤਲਬ ਆਡੀਓ ਸੁਣੀ ਹੈ, ਵਾਇਰਲ ਹੋ ਰਹੀ ਹੈ ਵੀ ਕਿਵੇਂ ਕਹਿ ਰਿਹਾ ਉਹ ਵੀ ਘਰਾਂ ਦੇ ਵਿੱਚ ਇਹ ਝਾੜੂ ਵਾਲੇ ਜਿੱਥੇ ਕਹਿ ਰਹੇ ਨੇ ਘਰਾਂ ਦੇ ਵਿੱਚ ਇਹਨਾਂ ਦੇ ਕੈਂਡੀਡੇਟ ਨੱਪ ਲਓ ਦੂਜੀਆਂ ਪਾਰਟੀਆਂ ਦੇ, ਇਸ ਤਰੀਕੇ ਨਾਲ ਗੁੰਡਾਗਰਦੀ ਤੇ ਉਤਰੇ ਹੋਏ ਨੇਗੇ। ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਕਦੇ ਵੀ ਸਾਡਾ ਨਹੀਂ ਹੋਇਆ। ਤੁਸੀਂ ਵਗ ਜਾਓ, ਕਿੱਥੇ ਤੁਹਾਨੂੰ ਇਨਸਾਫ ਮਿਲੂਗਾ? ਥਾਣੇ ਚੌਂਕੀਆਂ 'ਚ ਤੁਹਾਡਾ ਇਨਸਾਫ ਨਹੀਂ, ਐਸਐਸਪੀ ਡੀਸੀ ਦਫ਼ਤਰਾਂ ਤੁਹਾਡਾ ਇਨਸਾਫ ਨਹੀਂ, ਕੋਰਟਾਂ ਦੇ ਵਿੱਚ ਤੁਹਾਨੂੰ ਇਨਸਾਫ ਨਹੀਂ। ਇਹ ਸਿਰਫ ਇਹਨਾਂ ਦੀ ਚੋਰਾਂ ਦੀ ਰਾਖੀ ਵਾਸਤੇ ਆ। ਅੱਜ ਇਹਨਾਂ ਦੀ ਰਾਖੀ ਵਾਸਤੇ ਖੜੇ ਨੇ, ਕੱਲ ਨੂੰ ਪਿੰਡਾਂ ਦੇ ਵਿੱਚ ਆਉਣਗੇ। ਇੱਕ ਅਫਸਰ ਆ, ਇੱਕ ਮੁਲਾਜ਼ਮ ਆ ਤੇ ਸੌਰੀ, ਇੱਕ ਇਹਨਾਂ ਦਾ ਐਮਐਲਏ, ਕੋਈ ਐਮਪੀ ਆਉਂਦਾ, ਕੋਈ ਇਹਨਾਂ ਦਾ ਮੰਤਰੀ ਆਉਂਦਾ, ਉਹਦੇ ਨਾਲ ਨਾਲ 10-10 ਗੱਡੀਆਂ ਮੁਲਾਜ਼ਮਾਂ ਦੀਆਂ ਹੁੰਦੀਆਂ ਨੇ ਇਹਨਾਂ ਨੂੰ ਪ੍ਰੋਟੈਸਟ ਕਰਨ ਵਾਸਤੇ, ਇਹਨਾਂ ਦੇ ਬਚਾਉਣ ਖਾਤਰ। ਉਹੀ ਜਿਹੜਾ ਭਾਦਸੋਂ ਵਾਲਾ ਇੰਚਾਰਜ ਰਾਤ ਸਾਡੇ ਗੇਟ ਭੰਨ ਰਿਹਾ ਸੀ, ਜਦੋਂ ਬਾਈ ਉਹਨਾਂ ਦੇ ਦਫ਼ਤਰ ਜਾਂਦੇ ਆ, ਉਹ ਮਿਲਦੇ ਨਹੀਂ ਹੈ ਉਹ ਸਾਨੂੰ। ਕਿਵੇਂ 4 ਵਜੇ ਸਾਡੇ ਗੇਟਾਂ ਤੇ ਆ ਕੇ ਖੜ ਗਏ ਬਾਈ? ਕਿਵੇਂ ਸਾਡੀਆਂ ਕੰਧਾਂ ਟੱਪੇ? ਕਿਹੜੇ ਆਰਡਰ ਨੇ ਉਹਨਾਂ ਕੋਲੇ? ਕਿਹੜੇ ਵਾਰੰਟ ਨੇ ਉਹਨਾਂ ਕੋਲੇ? ਜੇ ਉਹ ਇਹਨਾਂ ਨੂੰ ਕਹਿ ਦੋ, ਇੱਥੇ ਨਾਭੇ ਦੇ ਵਿੱਚ ਜਦੋਂ ਸਮਾਨ ਕਢਾਇਆ, ਕਹਿੰਦੇ ਜੀ ਜਿੰਨਾ ਟਾਈਮ ਸਾਡੇ ਕੋਲ ਆਰਡਰ ਨਹੀਂ, ਅਸੀਂ ਨਹੀਂ ਸਮਾਨ ਇੱਥੋਂ ਪਟਾਈ ਕਰਾ ਸਕਦੇ। ਤੇ ਸਾਡੀਆਂ ਕੰਧਾਂ ਟੱਪੀਆਂ ਗਈਆਂ ਸੀ, ਉਦੋਂ ਸਮਾਨ ਕਿੱਥੇ ਸੀ ਬਾਈ? ਉਦੋਂ ਕਿਹੜਾ ਕਾਨੂੰਨ ਤੁਹਾਨੂੰ ਇਜਾਜ਼ਤ ਦਿੰਦਾ ਕਿ ਸਾਡੀਆਂ ਕੰਧਾਂ ਟੱਪਣ ਦੇ? 4 ਵਜੇ ਤੁਸੀਂ ਉੱਠ ਕੇ ਕਿਵੇਂ ਇਹ ਸਰਕਾਰ ਦੀ ਸੁਣ ਕੇ ਸਾਡੇ ਘਰਾਂ ਦੇ ਵਿੱਚ ਆ ਵੜਦੇ ਹੋਵੋਗੇ? ਇਸ ਕਰਕੇ ਵੀ ਇਹ ਵੱਡਾ ਜਿਹੜਾ ਖਤਰਾ ਹੈ ਪੰਜਾਬ ਦੇ ਉੱਪਰ, ਹਰੇਕ ਵਰਗ ਦੇ ਉੱਪਰ। ਜੇ ਚੁੱਪ ਕਰਾਂਗੇ ਤਾਂ ਛਿੱਤਰ ਖਾਵਾਂਗੇ, ਹੋਰ ਆਪਣੇ ਤੇ ਹਾਵੀ ਹੋਣਗੇ। ਪ੍ਰਸ਼ਾਸਨ ਵੀ ਇਹ ਗੁੰਡਾਗਰਦੀ ਤੇ ਪੂਰਾ ਉਤਰਿਆ ਹੋਇਆ। ਇਸ ਕਰਕੇ ਲੋਕਾਂ ਨੂੰ ਬੇਨਤੀ ਹੈ ਕਿ ਇਹ ਜਿਹੇ ਜਿਹੜੇ ਮਤਲਬ ਜੋ ਨੀਤੀ ਪਾਲਿਸੀ ਆਉਂਦੀ ਹੈ, ਉਹਦਾ ਡਟ ਕੇ ਵਿਰੋਧ ਕਰੋ, ਸਾਡਾ ਸਾਥ ਦਿਓ। ਇਹ ਪ੍ਰੋਗਰਾਮ ਸਿਰਫ ਸੰਕੇਤਕ ਹੈ ਅੱਜ ਦਾ, ਇਹ ਅੱਗੇ ਵੀ ਚੱਲਣਾ ਹੈ। ਡੀਸੀਆਂ ਦੇ ਦਫ਼ਤਰਾਂ ਦੇ ਅੱਗੇ ਵੀ 17-18 ਤਰੀਕ ਨੂੰ ਇਹ ਚੱਲਣਾ ਹੈ। ਪੱਕੇ ਮੋਰਚੇ ਵੀ ਲੱਗਣਗੇ ਇਹਦੇ ਤੇ, ਜਦ ਤੱਕ ਇਹ ਪੰਜਾਬ ਸਰਕਾਰ ਦੇ ਬੈਕ ਫੁੱਟ ਨਹੀਂ।